ਅੱਜ ਦੀ ਸਭ ਤੋਂ ਖੂਬਸੂਰਤ ਤਸਵੀਰ, ਸੜਕ ਤੇ ਨਮਾਜ਼ ਅਦਾ ਕਰਕੇ ਮੁਸਲਿਮ ਭਾਈਚਾਰੇ ਨੇ ਕਿਸਾਨਾਂ ਦੀ ਜਿੱਤ ਲਈ ਕੀਤੀ ਅਰਦਾਸ। ਤੁਹਾਨੂੰ ਦੱਸਦੇ ਕਿ ਇੱਕ ਪਾਸੇ ਕਿਸਾਨ ਸ਼ੰਭੂ ਬਾਰਡਰ ਤੇ ਆਪਣੇ ਹੱਕਾਂ ਦੇ ਲਈ ਬੈਠੇ ਹੋਏ ਨੇ ਤੇ ਦੂਜੇ ਪਾਸੇ ਮੁਸਲਿਮ ਭਾਈਚਾਰਾ ਉਹਨਾਂ ਕਿਸਾਨਾਂ ਲਈ ਜਿੱਤ ਲਈ ਅਰਦਾਸ ਕਰ ਰਿਹਾ ਹੈ। ਤੁਹਾਨੂੰ ਦੱਸਦੇ ਕਿ ਖੂਬਸੂਰਤ ਤਸਵੀਰ ਭਵਾਨੀਗੜ੍ਹ ਦੀ ਹੈ, ਜਿੱਥੇ ਮੁਸਲਿਮ ਭਾਈਚਾਰੇ ਨੇ ਅੱਜ ਸੜਕ ਤੇ ਬੈਠ ਕੇ ਕਿਸਾਨਾਂ ਭਰਾਵਾਂ ਦੇ ਲਈ ਨਮਾਜ਼ ਅਦਾ ਕੀਤੀ ਹੈ ਤੇ ਉਹਨਾਂ ਦੀ ਜਿੱਤ ਲਈ ਅਰਦਾਸ ਕੀਤੀ ਹੈ। ਇਸ ਮੌਕੇ ਮੌਲਵੀ ਸਾਹਿਬ ਨੇ ਕਿਹਾ ਕਿ ਪੰਜਾਬ ਹਮੇਸ਼ਾ ਸਰਬ ਸਾਂਝੀ ਤਸਵੀਰ ਦਰਸਾਉਂਦਾ ਹੈ, ਇਸ ਲਈ ਅੰਨਦਾਤੇ ਲਈ ਅੱਜ ਮੁਸਲਿਮ ਭਾਈਚਾਰੇ ਦੇ ਵੱਲੋਂ ਅਰਦਾਸ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਕਿਸਾਨ ਭਰਾਵਾਂ ਨੇ ਮੁਸਲਿਮ ਭਾਈਚਾਰੇ ਦੇ ਨਾਲ ਜੱਫੀ ਪਾ ਕੇ ਆਪਣਾ ਪਿਆਰ ਪ੍ਰਗਟ ਕੀਤਾ। ਇਸ ਖੂਬਸੂਰਤ ਤਸਵੀਰ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਵਿੱਚ ਦੱਸਿਓ।
देखो जी, जो किसान हैं ये अन्न पैदा करते हैं और अन्न पैदा करके दुनिया के एक एक इंसान को खिलाते हैं। हम किसान के साथ हैं और किसानों के लिए दुआ करते हैं रब से कि रब जो है किसानों के किसानों की मदद करे और ये सरकार जो है जो जुल्म कर रही है किसानों के ऊपर से जो है ये जुल्म को ख़त्म कर दे। हम रब मुरे अरदास करते हैं कि रब जो है इनका इन किसानों की हमेशा मदद करे और इनके साथ रहे। ऊपर वाले से दुआ है कि ऊपर वाला जो है रब जो है किसानों की हर तरह से मदद करे, इनकी जो है मांगें पूरी करवा दे और इनकी हर तरफ जो है हर तरह से इनकी हिफाजत फरमाए।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਬਾਬਾ ਜੀ, ਤੁਹਾਡਾ ਨਾਮ?
ਮੇਰਾ ਨਾਮ ਜੀ ਭੋਲਾ ਖਾਨ।
ਭੋਲਾ ਖਾਨ ਜੀ, ਅੱਜ ਨਮਾਜ਼ ਅਦਾ ਕਰ ਰਹੇ ਹੋ, ਕੀ ਗੱਲ ਕੀ ਗੱਲ ਵਜ੍ਹਾ ਜੀ?
ਨਮਾਜ਼ ਦਾ ਅੱਜ ਦੇਖੋ ਸੱਦਾ ਸੀ ਸੋਲਾਂ ਤਰੀਕ ਨੂੰ, ਹਰ ਇੱਕ ਜਥੇਬੰਦੀ ਦਾ ਮਤਲਬ ਕਿ ਬੰਦ ਦਾ ਸੱਦਾ ਸੀ। ਉਹ ਬੰਦ ਦਾ ਸੱਦਾ ਸਾਰੇ ਉਹਦੇ ਵਿੱਚ ਸ਼ਾਮਲ ਹੋਏ ਆ। ਮੁਸਲਮਾਨ ਭਾਈਚਾਰੇ ਵੱਲੋਂ ਇਹਨਾਂ ਦੀ ਹਮਾਇਤ ਕੀਤੀ ਹੈ ਪੂਰੀ, ਔਰ ਹਰ ਇੱਕ ਨੂੰ ਕਰਨੀ ਵੀ ਚਾਹੀਦੀ ਹੈ ਕਿ ਜਿਹੜਾ ਜ਼ੁਲਮ ਅੱਜ ਸਰਕਾਰਾਂ ਕਰ ਰਹੀਆਂ ਨੇ, ਜਿਸ ਤਰ੍ਹਾਂ ਵੀ ਜੇ ਕੋਈ ਆਪਦੇ ਹੱਕ ਦੀ ਆਵਾਜ਼ ਉਠਾਉਂਦਾ, ਉਹਦੇ ਉੱਪਰ ਅੱਥਰੂ ਗੈਸ ਦੀਆਂ ਗੋਲੀਆਂ, ਪਤਾ ਨਹੀਂ ਕੀ ਕੀ ਜ਼ੁਲਮ ਕਰ ਰਹੀ ਹੈ। ਉਹ ਕਿਸਾਨਾਂ ਨੇ ਅੱਜ ਧਰਨਾ ਲਾਇਆ ਸੀ ਉਹਦੇ ਹੱਕ 'ਚ, ਤੇ ਉਹਨਾਂ ਅੱਗੇ ਉਸ ਅੱਲਾ ਪਾਕ ਦੇ ਤੇ ਉਸ ਪਰਵਰਦਗਾਰ ਦੇ ਅੱਗੇ ਦੁਆ ਵੀ ਕਰਦੇ ਹਾਂ ਤੇ ਉਹਨਾਂ ਦੀ ਹਮਾਇਤ ਵੀ ਕਰਦੇ ਹਾਂ ਜੀ।
ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਅੱਜ ਇਸ ਤਰ੍ਹਾਂ ਨਮਾਜ਼ ਅਦਾ?
ਇਹ ਤਾਂ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਜੀ, ਜੋ ਵੀ ਇਸ ਦੁਨੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਪੈਦਾ ਹੋਇਆ ਹੋਇਆ ਹੈਗਾ, ਕੋਈ ਵੀ ਇਨਸਾਨ ਹੈ, ਹਰ ਇੱਕ ਦਾ ਫਰਜ਼ ਬਣਦਾ ਵੀ ਅਸੀਂ ਸਹੀ ਆਵਾਜ਼ ਨੂੰ ਉਠਾਈਏ, ਸਹੀ ਹੱਕ ਸੱਚ ਦੀ ਗੱਲ ਕਰੀਏ। ਪਰ ਸਰਕਾਰਾਂ ਇੰਨਾ ਜ਼ੁਲਮ ਕਰ ਰਹੀਆਂ ਨੇ, ਇੱਕ ਸ਼ਾਂਤਮਈ ਧਰਨੇ ਨੂੰ ਵੀ ਨਹੀਂ ਲਾਉਣ ਦੇ ਰਹੀਆਂ, ਉੱਥੇ ਏਡੇ ਏਡੇ ਜ਼ੁਲਮ ਕਰ ਰਹੀਆਂ ਨੇ। ਜੇ ਇੱਦੋਂ ਭੈੜੀਆਂ ਸਰਕਾਰਾਂ ਕੀ ਹੋਣਗੀਆਂ?
ਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਮੈਂ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਮੁਸਲਿਮ ਭਾਈਚਾਰੇ ਨੇ ਏਕਤਾ ਦਾ ਪ੍ਰਤੀਕ ਦਿਖਾਇਆ, ਤੁਸੀਂ ਜੱਫੀ ਪਾ ਕੇ ਖੜੇ ਹੋ, ਤੁਹਾਡੇ ਹਿੱਤ ਵਿੱਚ ਅਰਦਾਸ ਕੀਤੀ ਹੈ?
ਦੇਖੋ, ਪਹਿਲਾਂ ਵੀ ਸਾਡੇ ਗੁਰੂ ਸਾਹਿਬ ਦੇ ਨਾਲ ਇਹਨਾਂ ਨੇ ਚਾਹੇ ਨਬੀ ਖਾਂ ਗਨੀ ਖਾਂ ਹੋਵੇ, ਉਹਨਾਂ ਨੇ ਲੜਾਈਆਂ ਲੜੀਆਂ ਨੇ ਤੇ ਅਸੀਂ ਇਕੱਠੇ ਹੋ ਕੇ ਲੜਾਈ ਲੜਦੇ ਰਹੇ ਹਾਂ ਉਹਨਾਂ ਮੁਗਲਾਂ ਦੇ ਖਿਲਾਫ। ਤੇ ਅੱਜ ਵੀ ਇਹ ਮੁਸਲਮਾਨ ਭਰਾ ਨੇ ਜਿਹੜੇ ਸਾਡੇ ਹੱਕ ਦੇ ਵਿੱਚ ਆ ਕੇ, ਕਿਉਂਕਿ ਅਸੀਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਚਾਹੇ ਸੰਯੁਕਤ ਮੋਰਚਾ, ਕੋਈ ਵੀ ਜਥੇਬੰਦੀਆਂ ਨੇ, ਭਾਰਤ ਦੀਆਂ ਜਥੇਬੰਦੀਆਂ ਨੇ, ਕਿਉਂਕਿ ਇਹਦੇ ਨਾਲ ਕਿਰਤੀ ਲੋਕ ਨੇ ਜਿਹੜੇ ਉਹ ਜੁੜੇ ਹੋਏ ਨੇ। ਇੱਥੇ ਪੰਜਾਬ ਦੇ ਵਿੱਚ ਜ਼ਿਆਦਾਤਰ ਸਿੱਖ ਕੌਮ ਹੈ ਤੇ ਹਰਿਆਣੇ ਦੇ ਵਿੱਚ ਹਿੰਦੂ ਵੀਰ ਨੇ ਤੇ ਮੁਸਲਮਾਨ, ਯੂਪੀ ਦੇ ਵਿੱਚ ਮੁਸਲਮਾਨ ਵੀਰ ਨੇ। ਅਸੀਂ ਸਾਰੇ ਇਕੱਠੇ ਕਿਰਤੀ ਲੋਕ ਹਾਂ, ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਕਿਰਤ ਦੀ ਜਿਹੜੀ ਗੱਲ ਕਰਦੇ ਹਾਂ, ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਇਕੱਠੇ ਰਹਿੰਦੇ ਹਾਂ ਸਾਰੇ। ਸਾਡੇ 'ਚ ਕੋਈ ਤੁਹਾਨੂੰ ਫਰਕ ਜਾਪਦਾ ਵੀ ਇਹ ਸਿੱਖ ਹੈ, ਇਹ ਮੁਸਲਮਾਨ ਹੈ, ਉਹ ਹਿੰਦੂ ਹੈ? ਸਾਡੇ 'ਚ ਤਾਂ ਕੋਈ ਫਰਕ ਨਹੀਂ, ਅਸੀਂ ਸਾਰੇ ਇਕੱਠੇ ਹਾਂ। ਇਹ ਜਿਹੜੀ ਇਹਨਾਂ ਨੇ ਅਰਦਾਸ ਕੀਤੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਜਦੋਂ ਪਿੱਛੇ ਮੋਰਚਾ ਚੱਲਿਆ ਦਿੱਲੀ ਵਾਲਾ, ਉਦੋਂ ਉੱਥੇ ਇਹਨਾਂ ਮੁਸਲਮਾਨ ਭਰਾਵਾਂ ਨੇ ਜਾ ਕੇ ਦਿੱਲੀ ਲੰਗਰ ਲਾਏ ਆ, ਉੱਥੇ ਚੌਲਾਂ ਦੇ ਲੰਗਰ ਇਹਨਾਂ ਦੇ ਚੱਲਦੇ ਰਹੇ ਆ, ਬਹੁਤ ਵਧੀਆ ਜਿਹੜੇ ਲੰਗਰ ਨੇ ਇਹ ਉਹ ਲਾਉਂਦੇ ਰਹੇ ਆ ਉੱਥੇ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ।
ਜੀ, ਠੀਕ।